ਜੋ ਇਹਨੂੰ।
ਤੇ ਮੈਂ 3 ਵਜੇ ਆਇਆ ਸਵੇਰ ਦੇ। ਹੈਲੋ, ਹਾਂਜੀ guys, welcome back to my new vlog. I hope ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਗਾਇਸ, ਅੱਜ ਆਪਾਂ ਸ਼ੁਰੂ ਕਰਨ ਲੱਗੇ ਆ ਬਲੌਗ 7 ਵਜੇ, 7:26 ਹੋ ਚੁੱਕੇ ਨੇ। ਇੱਧਰ ਮੈਂ ਦਿਖਾਉਣਾ ਤੁਹਾਨੂੰ ਟਾਈਮ, 7:28 ਹੋ ਚੁੱਕੇ ਨੇ। ਤੇ ਜਿਵੇਂ ਤੁਹਾਨੂੰ ਪਤਾ, ਮੈਂ ਤੁਹਾਨੂੰ ਕਿਹਾ ਸੀ ਬਲੌਗ 'ਚ ਵੀ ਆਪਣੇ ਹੈਗੀਆਂ ਨੇ ਚੌਂਕੀਆਂ ਤੇ ਮੇਲਾ। ਅੱਜ ਰਾਤ ਨੂੰ ਹੈਗੀਆਂ ਨੇ ਆਪਣੇ ਇੱਧਰ ਚੌਂਕੀਆਂ, ਮਾੜੀ ਤੇ ਚੱਲਾਂਗੇ। ਤੇ ਉਹ ਦੇਖ ਸਕਦੇ ਹੋ ਉੱਧਰ, ਇਹ ਉਹ ਉੱਥੇ ਇੱਥੇ ਲਾਈਟਾਂ ਲੱਗੀਆਂ ਹੋਈਆਂ ਨੇ। ਤੇ ਆਪਾਂ ਕੋਈ ਨੀ ਜਾਵਾਂਗੇ ਤੇ ਤਿਆਰ ਤਿਉਰ ਹੋਵਾਂਗੇ। ਮੈਂ ਕਿਹਾ ਚੱਲ ਇੰਨੇ ਥੋੜ੍ਹੀ ਕਲਿੱਪ ਆਪਾਂ ਬਣਾ ਲੈਂਦੇ ਹਾਂ। ਤੇ ਦੇਖੋ, ਫੁੱਲ ਵਲੋਗ ਜ਼ਰੂਰ ਦੇਖੋ, ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖੋ, ਘੈਂਟ ਹੋਣੇ ਵਾਲਾ। ਤੇ ਇੱਧਰੋਂ ਆਪਣੇ ਘਰ ਮੂਹਰੇ 'ਚ ਲੱਗਣਗੇ, ਉਹ ਜਿਵੇਂ ਝੰਡਾ ਲੈ ਕੇ ਲੰਘਦੇ ਹੁੰਦੇ ਨੇ, ਉੱਥੇ ਚੜਾਉਣਗੇ ਫਿਰ ਮਾੜੀ ਤੇ ਆਪਾਂ ਨਾਲ ਇਹਨਾਂ ਦੇ ਰਲ ਜਾਂਗੇ ਸੰਗਤ ਦੇ। ਤੇ ਹੁਣ ਹੋਈਏ ਆਪਾਂ ਤਿਆਰ, ਏਕਮ ਵੀ ਹੋ ਰਿਹਾ ਤਿਆਰ, ਤੇ ਆਪਾਂ ਹੋਈਏ ਫਿਰ ਮਿਲਦੇ ਤੁਹਾਨੂੰ ਤਿਆਰ ਤਿਉਰ ਹੋ ਕੇ। ਹਾਂਜੀ ਗਾਇਸ, ਇੱਧਰ ਆਪਣੇ ਕੋਲ ਨਿਖਲ ਵੀ ਆ ਚੁੱਕਿਆ ਤੇ ਉੱਧਰ ਝੰਡਾ ਲੈ ਕੇ ਆ ਚੁੱਕੇ ਨੇ।
ਓਏ ਅੱਗੇ ਅੱਗੇ ਚੱਲਣਾ ਚੱਲ।
ਉਹ ਆ ਗਏ, ਚਲੋ ਚੱਲਦੇ ਆ।
ਹੈਲੋ ਗਾਇਸ, ਹੁਣ ਅਸੀਂ ਸਭ ਤੋਂ
ਹਾਂਜੀ ਗਾਇਸ, ਇੱਧਰ ਚਲੇ ਗਏ ਨੇ ਤੇ ਆਪਾਂ ਟੀ-ਸ਼ਰਟ ਬਦਲ ਲਈਏ।
ਹੁਣ ਗਾਇਸ ਅਸੀਂ ਸਭ ਤੋਂ ਅੱਗੇ ਜਾਂਦੇ ਆ, ਅਸੀਂ ਸਭ ਤੋਂ ਅੱਗੇ ਜਾਂਦੇ ਆ।
ਨਿਖਲ ਵੀ ਆ ਚੁੱਕਿਆ। ਚਲੋ ਮੈਂ ਟੀ-ਸ਼ਰਟ ਬਦਲ ਲਵਾਂ, ਮੇਰੇ ਨਾਲ ਹੀ ਚੱਲਿਓ, ਪਿੱਛੇ ਆ ਜਾਓ ਮੇਰੇ।
ਫਿਰ ਚੱਲੇ ਹੁਣ।
ਹਾਂਜੀ ਗਾਇਸ, ਉਹ ਚਾਦਰ ਲੈ ਕੇ ਲੰਘ ਚੁੱਕੇ ਨੇ ਤੇ ਆਪਾਂ ਰਹਿ ਗਏ ਸੀਗੇ ਪਿੱਛੇ, ਤੇ ਸਹਿਲ ਵੀਰਾ ਵੀ ਲੰਘ ਚੁੱਕਿਆ ਹੈ। ਮੈਂ ਤੇ ਰਿੱਕੀ ਵੀਰਾ ਹੁਣ ਜਾ ਰਹੇ ਹਾਂ। ਚੱਲੀਏ ਹੁਣ ਫਿਰ, let's go, ਉੱਥੇ ਜਾ ਕੇ ਮਿਲਦੇ ਆ ਤੁਹਾਨੂੰ। ਅੱਗੇ ਚਾਦਰ ਜਾ ਚੁੱਕੀ ਹੈ ਜੀ ਤੇ ਆਪਾਂ ਇੱਧਰ ਪਿੱਛੇ ਹੀ ਰਹਿ ਚੁੱਕੇ ਆ। ਇੱਧਰ ਚਾਚੇ ਖੜੇ ਨੇ, ਚਾਚੇ ਟੱਲੀ ਰਾਮ, ਟੱਲੀ ਰਾਮ ਜਵੈੜਮ। ਇੱਧਰ ਦੇਖ ਸਕਦੇ ਹੋ ਉਸਤਾਦ ਜੀ। ਹਾਂਜੀ, ਇੱਧਰ ਆਪਣੇ ਇੱਧਰ ਵੀ ਸੰਗਤਾਂ ਖੜੀਆਂ ਨੇ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇੱਧਰ ਆਪਣੇ ਅੰਸ਼ੂ ਭਾਈ ਵੀ ਆ ਚੁੱਕੇ ਨੇ ਤੇ ਗੱਗੀ ਭਾਈ ਵੀ ਆ ਚੁੱਕੇ ਨੇ। ਬਾਕੀ ਇੱਧਰ ਖੜੇ ਨੇ ਸੰਗਤਾਂ।
ਹਾਂਜੀ ਹਾਂਜੀ, ਹੋਰ ਆਰੀਅਨ ਵੀਰੇ ਕਿਵੇਂ ਹੋ?
ਵਧੀਆ ਵੀਰੇ, ਆਜੋ ਆਪਾਂ ਉੱਧਰ ਦਿਖਾ ਆਈਏ ਮਾੜਾ ਜਿਹਾ ਚੱਲ ਕੇ, ਠੀਕ ਹੈ ਨਾ ਜੀ?
ਆਰੀਅਨ ਵੀਰੇ ਬਾਬੇ ਦੇ ਖੜਾ। ਹਾਂਜੀ, ਆਇਓ ਜੀ।
ਸਿਰ ਤਾਂ ਢੱਕਿਆ ਨਹੀਂ ਹੋਇਆ।
ਕੈਮਰਾ ਘੈਂਟ।
ਬਾਬੇ ਆਮਣੇ ਬਾਬੇ ਆਮਣੇ ਆਈ ਨਹੀਂ। ਹਾਂ, ਆਰੀਅਨ ਨਾ ਦੇ ਲਾ ਚੱਬੇ ਮੂੰਹ ਆ। ਇਹ ਕਹਿੰਦੀ ਦਿਮਾਗ ਨਾ ਖਰਾਬ ਕਰਨਾ। ਕੱਟਾ ਸੀਜ਼ਰ ਲਵਾਈ ਸੀ ਐਕਚੁਅਲੀ ਮੈਂ ਅੱਖ ਤੇ। ਜੋ ਇਹਨੂੰ ਗੁੱਡ ਲੁਕਿੰਗਸ। ਦੇਖ ਲਿਆ। ਓਏ ਦੇਖੀ ਉਹ ਪਿਆ ਆ ਗਲਾਸ ਆ ਓਏ। ਸੋਨੂ ਵੀਰੇ ਨੂੰ ਦਿਖਾ ਦਿਓ ਮਾੜਾ ਜਿਹਾ। ਉਰੇ ਗਾਣਾ ਲਾ ਦੇ ਕੋਈ ਬੈਕਗ੍ਰਾਉਂਡ ਮਿਊਜ਼ਿਕ, ਠੀਕ ਆ? ਆਪਾਂ ਨੂੰ ਵੀ ਦਿਖਾ ਦੇ ਆਰੀਅਨ। ਮੈਨੂੰ ਐਕਚੁਅਲੀ ਸ਼ੱਕ ਆ ਰਹੀ ਆ।
ਅਮਨੇ ਵੀਰ ਜੀ ਹੁਣੇ ਹੋ ਚੁੱਕੇ ਨੇ ਬਾਬੇ ਤਿਆਰ ਤਿਆਰ ਤਿਆਰ, ਗੁੱਡੋਂ ਗੁੱਡ।
ਦੰਦ ਦਿਖਾ, ਦੰਦ ਦਿਖਾ।
ਉਹ ਬਸ ਗਿੱਲਾ ਹੋਇਆ, ਸਾਰਾ ਗਿੱਲਾ ਹੋਇਆ।
ਅੱਜ ਗੁਲਾਬ ਜੈਲ ਨਾਲ ਨਹਾਤਾ ਇਹ, ਗੁਲਾਬ ਜੈਲ ਨਾਲ।
ਤੁਰਲੀ ਵਾਲੀ ਪੱਗ। ਵਾਹ ਜੀ ਵਾਹ ਜੀ।
ਸ਼ੁਰਲੇ ਵਾਲੀ ਪੱਗ, ਤੁਰਨਾ ਕਿ ਸ਼ੁਰਲਾ?
ਤੁਰਲਾ ਤੁਰਲਾ ਬਾਬਾ, ਘੈਂਟ ਲੱਗਦਾ ਅੱਜ, ਸੋਈ ਜਿਹਾ ਲੱਗਦਾ। ਸੋਈਆਂ ਨਾਲ ਪਾਉਣਾ ਇੱਥੇ ਹੋਰ।
ਆਪਣੇ ਦੇ ਨਾਂ ਤੇ ਉਹ ਯਾਰ ਪੈਸੇ ਮੈਂ ਘਰ ਹੀ ਰੱਖੇ ਜਾਂਦੇ।
ਉਹ ਆਪਣੇ
ਆਪਣੇ ਤੇਰੇ ਨਾਂ ਤੇ ਇਹਨੂੰ ਇਕੱਠਾ ਕਾਹਤੋਂ ਕਰੀ ਜਾਂਦਾ?
ਗੱਡੀ 'ਚ ਪਏ ਨੇ ਪੈਸੇ, ਗੱਡੀ 'ਚ ਪਏ ਨੇ।
ਜਾਂਦਾ ਉਹਦੇ ਨਾਲ ਪੂਰੇ ਸਾਰਾ ਜਾਂਦਾ, ਕਾਲੇ ਸਾਰੇ ਖਰਾਬ ਕਰ।
ਚਲੋ
ਉਧਰ ਦਿਖਾ, ਉਹ ਲਾ ਰਹੇ ਨੇ ਝੰਡਾ ਬਾਬੇ ਦਾ। ਗੱਗੀ ਤੂੰ ਤਾਂ ਸਾਈਡ ਤੇ ਆ, ਤੂੰ ਵਿੱਚ ਆਈ ਜਾਣਾ। ਆਰੀਅਨ ਮੇਰੇ ਤੇ ਬਲੌਗ ਬਹੁਤ ਸੋਹਣੇ ਹੁੰਦੇ ਨੇ। Block block block.
ਇੱਧਰ ਸੋਖੀ ਭਗਤ ਜੀ ਝੰਡਾ ਚੜਾ ਰਹੇ ਹੋਏ।
ਆਲਾ ਮੈਨੂੰ ਪੈਗ ਲੱਗਿਆ। ਉਹ ਜਿਹਦਾ ਪੈਗ ਲੱਗਿਆ ਤੇਰਾ?
ਬਲੌਗ ਆਪਣਾ ਲੰਮੜੇ ਗੇਟ ਆ ਪੰਪ ਵੀ ਲੱਗੇ ਪਏ ਨੇ।
ਆਮਣੇ, ਆਮਣੇ ਤੇਰਾ ਪੈਗ ਲੱਗਿਆ। ਨੱਚਣ ਲੱਗ ਗਏ। ਚਾਦਰ ਬਾਬੇ ਨਾਨਕ ਦਾ ਓਏ, ਚਾਦਰ ਬਾਬੇ।
ਬਾਕੀ ਤੁਸੀਂ ਅਮਨੇ ਦੀ ਟੋਰ ਦੇਖੋ।
ਮੇਰੀ ਵੀ ਦਿਖਾ ਦੇ ਤੇਰੇ।
ਤੂੰ ਤਾਂ ਬਾਬੇ ਸੋਹਣਾ ਹੀ
ਆਏ ਹਾਏ
ਇੱਧਰ ਮੇਰੀ ਨਹੀਂ ਦਿਖਾਣੀ ਕੋਈ ਨਾ।
ਬੋਲਾ
ਆਰੀਅਨ, ਅੱਖ ਦਾ ਕੱਟ ਦਿਖਾ ਯਾਰ ਮੇਰਾ।
ਹਾਲੇ ਮੂੰਹ ਬਣਾ ਮੈਂ 11 ਵਜੇ ਖੇਡੂਗਾ।
ਹੈ ਆਰੀਅਨ, ਅੱਖ ਦਾ ਕੱਟ ਚੈੱਕ ਕਰਾ ਯਾਰ ਇੱਧਰ ਮੇਰੇ ਅੱਜ ਪਵਾ ਗਿਆ ਆਂਦਾ।
ਭੈੜਾ ਸੋਹਣਾ ਯਾਰ, ਸੋਹਣਾ।
ਬੇਚੈਨ ਹੋ ਗਈ, ਇੱਕ ਬੇਚੈਨ ਹੋ ਗਈ ਉਹ ਜਣੀ ਵੀ
ਚਲੋ ਬਾਬੇ, ਆਹ ਰਸਮ ਪੂਰੀ ਹੋ ਲੈਣ ਦੋ, ਫਿਰ ਮਿਲਦੇ ਆ ਤੁਹਾਨੂੰ ਆਪਾਂ।
ਲੰਗਰ, ਲੰਗਰ ਚ ਲੰਗਰ ਹੀ ਖਾਣਾ ਫਿਰ ਇਹ ਤੋਂ ਬਾਅਦ ਹੋਰ ਕੀ ਕਰਨਾ?
ਅਮਨ ਬਰੋ ਨੂੰ ਆਪਾਂ ਮਿਲਦੇ ਆ ਫਿਰ ਲੰਗਰ 'ਚ, ਠੀਕ ਹੈ ਨਾ?
ਜਾਨਵੀ ਤੂੰ ਕੀ ਕਰਨਾ ਯਾਰ? ਤੇਰਾ ਮੇਰੇ ਸਿੰਘ ਦਿਓ ਦਾਲਾ ਏ, ਟਾਈਮ ਸਾਥ ਰਹਿਣਾ ਚਾਹੀਏ, ਹੁਕਮ ਤੇ ਘੇਰ ਜਾਣਾ ਚਾਹੀਏ। ਦੀਵਾਨ ਨਾਰ ਸਿੰਘ ਬਾਬਾ ਆਜੀ ਆਜੀ।
ਸਰਬ ਚਿੱਠੀ ਪਾਈ ਦਾਤੀਏ ਓਏ। ਜੈਕਾਰਾ ਸਿਰਾਂ ਵਾਲੀ ਦਾ, ਬੋਲੋ ਸੱਚੇ ਦਰਬਾਰ ਕੀ ਜੈ। हमारे प्रधान जी अपने पोते जोरावर सिंह के नाम पर शिवमेट पार्टी मान आज 10वें में भी जी हमारे प्रधान जी ये भी गुग्गा जी महाराज के नाम पर शिवमेट पार्टी है महाराज जी हो जी। और 20 रुपये छोटे बच्चे गुरचरण जी, ये भी जाहरवीर बाबा जी के नाम पर जोड़ी का मान। और 20 रुपये गजेंद्र सिंह के नाम पर यूथ कांग्रेस से।
ਜਿਵੇਂ ਤੁਹਾਨੂੰ ਪਤਾ, ਆਪਾਂ ਰਾਤ ਗਏ ਸੀਗੇ ਚੌਂਕੀਆਂ ਤੋਂ ਤੇ ਮੈਂ 3 ਵਜੇ ਆਇਆ ਸਵੇਰ ਦੇ, ਤੇ ਆ ਕੇ ਫਿਰ ਮੈਂ ਸੌਂ ਗਿਆ ਸੀਗਾ। ਤੇ ਅੱਜ ਆਪਣਾ ਨੈਕਸਟ ਡੇ ਤੇ ਅੱਜ ਹੈਗਾ ਆਪਣੇ ਮੇਲਾ। ਤੇ ਆਪਾਂ ਸੌਂ ਗਏ ਸੀਗੇ ਆ ਕੇ ਤੇ ਹੁਣ ਉੱਠੇ ਆ। ਫਿਰ ਆਪਾਂ ਤਿਆਰ ਤਿਊਰ ਹੋ ਕੇ, ਰੈਡੀ ਸ਼ੈਡੀ ਹੋ ਕੇ ਹੁਣ ਜਾ ਰਹੇ ਆਪਾਂ ਮੇਲੇ ਤੇ। ਦਿਖਾਉਂਦੇ ਹਾਂ ਤੁਹਾਨੂੰ ਮੇਲੇ ਦਾ ਰੰਗ ਭੰਗ। ਤੇ ਨਾਲ ਆਪਣੇ ਜਾਊਗਾ ਅੱਜ ਰਿੱਕੀ ਵੀਰਾ, ਫਿਰ ਸੈਲ ਵੀਰਾ ਗਿਆ ਹੋਇਆ ਕਾਲਜ। ਤੇ ਚੱਲਦੇ ਆ, ਚਲੋ ਉੱਥੇ ਮਿਲਾਉਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ ਮਾਹੌਲ। ਗਾਉਣ ਵਜਾਉਣ ਵਾਲੇ ਸਾਰੇ ਲੱਗੇ ਹੋਏ ਨੇ। ਤੇ ਕੱਲ੍ਹ ਜਿੰਨਾ ਕੁ ਬਲੌਗ ਮੈਂ ਬਣਾਇਆ ਓਨਾ ਕੁ ਤੁਹਾਨੂੰ ਦਿਖਾ ਸਕਿਆ। ਤੇ ਕੱਟੋ ਇਹਨੂੰ। ਹਾਂਜੀ ਬਾਬੇ, ਉਹ ਆਪਾਂ ਮੇਲੇ 'ਚ ਪਹੁੰਚ ਚੁੱਕੇ ਆ, ਦੇਖ ਸਕਦੇ ਹੋ ਰੰਗ ਭੰਗ ਲੱਗੇ ਹੋਏ। ਤੇ ਹੁਣ ਆਪਾਂ ਚੱਲੀਏ ਅੰਦਰ ਫਿਰ। ਇੱਧਰ ਦੁਕਾਨਾਂ ਦੁਕੂਨਾਂ ਲੱਗੀਆਂ ਹੋਈਆਂ ਨੇ, ਇੱਧਰ ਭੰਡਾਰਾ ਚੱਲਦਾ। ਤੇ ਹੁਣ ਆਪਾਂ ਵੀ ਚੱਲੀਏ ਅੰਦਰ, let's go.
ਸੁੱਕੇ ਟਿੱਕਿਆਂ ਤੇ ਪੀਰ ਲਾਉਂਦਾ ਰੁੱਖ ਨੀ, ਤੈਨੂੰ ਦੇਊਗਾ ਜ਼ਰੂਰੀ ਇੱਕ ਪੁੱਤ ਨੀ। ਖਾਲੀ ਤੋੜਦਾ ਨੀ, ਖਾਲੀ ਤੋੜਦਾ, ਤੋੜਦਾ ਨਾ ਚੰਗਾ ਉਹਦੇ ਕਰਦਾ ਨੀ ਵੀਰਵਾਰ ਨੂੰ। ਵਾਰ ਨੂੰ ਪੀਰਾਂ ਦੇ ਮੇਲਾ ਭਰਦਾ ਨੀ ਵੀਰਵਾਰ ਨੂੰ, ਵਾਰ ਨੂੰ ਪੀਰਾਂ ਦੇ ਮੇਲਾ ਭਰਦਾ ਨੀ ਵੀਰਵਾਰ ਨੂੰ। ਸੋ ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਗੋਦੀ ਵਿੱਚ ਮਾਵਾਂ ਦੇ, ਹੋ ਮੇਰਾ ਪੀਰ ਖਿਡਾਵੇ ਲਾਲ ਗੋਦੀ ਵਿੱਚ ਮਾਵਾਂ ਦੇ।
ਜਿਹੜਾ ਤੈਨੂੰ ਕੰਮ ਕਿਹਾ ਸੀ।
ਹਾਂਜੀ ਗਾਇਜ਼, ਮੈਂ ਘਰੇ ਆ ਗਿਆ ਸੀ ਤੇ ਕਾਲਜ ਤੋਂ। ਹੁਣ ਮੈਂ ਚੱਲਿਆ ਮਾੜੀ ਤੇ ਫਿਰ ਮੱਥਾ ਟੇਕਣ। ਸਵੇਰ ਦੇ ਗਏ ਨਹੀਂ ਗੇ, ਨਾਲੇ ਮੇਲਾ ਦੇਖ ਕੇ ਆਉਂਦੇ ਆ ਕੀ ਪ੍ਰੋਗਰਾਮ ਆ। ਬਾਅਦ 2-4 ਮਿੰਟ ਰਹਿ ਗਏ, ਆਪਾਂ ਮੁੜੇ ਆਉਣਾ ਘਰੇ। ਮੈਂ, ਆਰੀਅਨ, ਏਕਮ ਅਸੀਂ ਚੱਲੇ। ਇੱਧਰ ਪਿੱਛੇ ਏਕਮ ਬਾਈ ਜੀ ਖੜੇ ਨੇ। ਹੁਣ ਅਸੀਂ ਚੱਲੇ ਆ ਮੇਲੇ ਤੇ।
ਖਾ ਪੀ ਕੇ ਆਈਏ ਕੁਛ,
ਖਾਣਾ ਪੀਣਾ ਤਾਂ ਕੁਛ ਨਹੀਂ ਗਾ, ਸਾਡੇ ਤਾਂ ਢਿੱਡ ਫੁੱਲ ਨੇ।
ਚੱਲੀਏ।
ਏਕਮ, ਕੀ ਲਿੱਤਾ ਤਾਂ ਖੇਡ ਖੂਡ ਫਿਰ?
ਜਵਾਕ ਆ ਮੈਂ ਕਿਤੇ।
ਲੈ ਜਵਾਕ ਆ ਯਾਰ ਤੂੰ ਤਾਂ। ਏਕਮ, ਲਿਫਾਫਾ ਚੱਕ ਲਿਆ?
ਹਾਂ।
ਚੱਕ ਲਿਆ, ਠੀਕ ਆ। ਚੱਲ ਇੱਕ ਮਿੰਟ, ਫੋਨ ਆ ਗਿਆ। ਹੈਲੋ ਬਾਜੀ। ਏਕਮ ਨੇ ਲਿਫਾਫਾ ਵੀ ਚੱਕ ਲਿਆ, ਜੇਬ 'ਚ ਪਾ ਲਿਆ, ਕਹਿੰਦਾ ਲੰਗਰ ਲੈ ਕੇ ਆਉਣਾ ਇਕੱਠਾ ਹੀ 3 ਮਹੀਨੇ ਦਾ।
ਮੈਂ ਤਾਂ ਕਿਹਾ ਸੀ ਦੇਗਾ ਹੀ ਚੱਕ ਲਿਆਉਂਦੇ ਆ।
ਇਹ ਕਹਿੰਦਾ ਛੱਡ ਦੇਗਾ, ਕੀ ਕਰਨਾ, ਕਹਿੰਦਾ ਲਿਫਾਫੇ 'ਚ ਪਵਾ ਲਿਆਵਾਂਗੇ। ਨਹੀਂ ਗਾਇਜ਼, ਮਜ਼ਾਕ ਕਰਦੇ ਆ ਆਪਾਂ ਤਾਂ ਬਸ।
ਟੋਨ ਟੋਨ ਵਾਲਾ
ਮੈਂ ਮੱਥਾ ਟੇਕ ਕੇ ਆਇਆ ਨਾ ਬਸ।
ਤੇ ਆਰੀਅਨ ਨੂੰ ਨਹੀਂ ਖਾ ਪੀ ਕੇ ਆਉਣਗੇ ਤਾਂ ਕਾਲਜ ਤੋਂ ਖਾ ਪੀ ਆਇਆ। ਬਾਕੀ ਏਕਮ ਨੂੰ ਵੀ ਆਪਾਂ ਖਿਲਾ ਦਾਂਗੇ, ਪਿਲਾ ਦਾਂਗੇ। ਇਹ ਕੀ ਖਾਣਾ ਚਾਹੋਗੇ
ਲੈ ਉਰੇ ਤਾਂ ਸਿੰਗਰ ਵੀ ਲੱਗੇ ਹੋਏ ਨੇ। ਹੈ
ਸਿੰਗਰ ਕਰਨ ਔਜਲਾ, ਕਰਨ ਔਜਲਾ ਲੱਗਿਆ ਹੋਇਆ,
ਸਿੰਗਰ ਲੱਗਿਆ ਹੋਇਆ।
ਬਾਬੇ? ਅਸੀਂ ਤਾਂ ਪਹਿਲਾਂ ਗੇੜਾ ਕੱਢ ਗਏ।
ਸਿੰਗਰ ਲੱਗਿਆ ਹੋਇਆ।
ਅੱਛਾ,
ਬਾਬੇ, ਮੈਨੂੰ ਲੱਗਿਆ ਵੀ ਛੋਟਾ ਸਿੰਗਰ ਹੋਊਗਾ, ਚੱਲ ਗੱਡੀ ਚ ਆਇਓ। ਜਦੋਂ ਉਹਨੇ ਚੱਕਿਆ ਸਪਲੈਂਡਰ, ਉਹ ਮੇਰੇ ਦੰਦ ਨਿਕਲ।
ਉਹ ਬਾਬੇ ਕੋਈ ਵੀ ਛੋਟਾ ਬੜਾ ਨਹੀਂ ਹੁੰਦਾਗਾ, ਤੈਨੂੰ ਅਕਲ ਨਹੀਂ ਹੈਗੀ?
ਕੋਈ ਛੋਟਾ ਨਹੀਂ ਹੁੰਦਾ ਯਾਰ, ਐ ਨਹੀਂ ਹੁੰਦਾ। ਹਾਂ,
ਉਹਨੂੰ ਵਿਚਾਲੇ ਕਿਉਂ ਬਿਠਾਇਆ? ਇਹਨੂੰ ਟੋਬੇ 'ਚ ਮਾਰ, ਇਹਨੂੰ ਦਿਖਾ, ਟੋਬਾ ਵੀ ਦਿਖਾ।
ਇਹਨੂੰ ਟੋਬੇ 'ਚ ਸਿੱਟੋ ਇਹਨੂੰ। ਆ ਨੇਹਾ, ਨੇਹਾ ਆਉਂਦੀ ਆ, ਦੇਖੀ ਲੈ ਲਫਾਫਾ ਭਰਾਈ। ਨੇਹਾ, ਨੇਹਾ, ਬੱਸ ਕਰ। ਹੂੰ ਹੂੰ ਨੇਹਾ।
ਗਾਇਸ, ਮੇਲੇ ਤੋਂ ਆਪਾਂ ਘਰੇ ਆ ਚੁੱਕੇ ਸੀਗੇ ਤੇ ਇਸ ਬਲੌਗ ਨੂੰ ਕਰਦੇ ਆਪਾਂ ਐਂਡ। ਜੇ ਬਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਵੀ ਕਰਿਓ, ਬੈਲ ਆਈਕਨ ਜ਼ਰੂਰ ਦਬਾ ਲਿਓ ਤੇ ਮਿਲਦੇ ਆ ਫਿਰ ਤੁਹਾਨੂੰ ਕਿਸੇ ਨੈਕਸਟ ਬਲੌਗ 'ਚ। Bye, see you, take care.